ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸ਼ਹੀਦੀ ਭਾਈ ਮਹਿਤਾਬ ਸਿੰਘ ਜੀ। ਭਾਈ ਰਤਨ ਸਿੰਘ ਜੀ ਆਪਣੇ ਦਾਦਾ ਜੀ ਭਾਈ ਮਹਿਤਾਬ ਸਿੰਘ ਜੀ ਬਾਰੇ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਦੇ ਹਨ ਕਿ ਭਾਈ ਮਹਿਤਾਬ ਸਿੰਘ ਜੀ ਪੂਰੇ ਯੋਧੇ ਸੂਰਮੇ ਸਨ। ਉਹਨਾਂ ਦਾ ਨਾਮ ਸੁਣ ਕੇ ਹੀ ਦੁਸ਼ਮਣ ਦੂਰ ਦੀ ਹੋ ਕੇ ਲੰਘਦਾ ਸੀ। ਉਹਨਾਂ ਦਾ ਅਜਿਹਾ ਡਰ ਸੀ, ਲੜਨ ਮਰਨ ਵਾਸਤੇ ਉਹ ਸਦਾ ਤਿਆਰ ਰਹਿੰਦੇ ਸੀ। ਜਿਵੇਂ ਸ਼ੇਰ ਦਾ ਭੈ ਹੁੰਦਾ ਹੈ, ਇਉਂ ਮਹਿਤਾਬ ਸਿੰਘ ਤੋਂ ਫੌਜ ਡਰਦੀ ਸੀ। ਮੱਸੇ ਰੰਗੜ ਦਾ ਸਿਰ ਵੱਢਣ ਤੋਂ ਬਾਅਦ ਲਾਹੌਰ ਦਾ ਨਵਾਬ ਡਰ ਗਿਆ। ਉਸ ਨੂੰ ਆਪਣੀ ਮੌਤ ਦਾ ਡਰ ਸੀ। ਇਸ ਲਈ ਉਸਨੇ ਹੁਕਮ ਦੇ ਦਿੱਤਾ ਕਿ ਮਹਿਤਾਬ ਸਿੰਘ ਨੂੰ ਫੜ ਕੇ ਲਿਆਇਆ ਜਾਵੇ। ਹੁਕਮ ਸੁਣਦੇ ਸਾਰ ਹੀ ਸਿਪਾਹੀ ਭਾਈ ਮਹਿਤਾਬ ਸਿੰਘ ਜੀ ਨੂੰ ਲੱਭਣ ਲਈ ਚੱਲ ਗਏ ਤੇ ਕਈ ਦਿਨ ਲੱਭਦੇ ਹੀ ਰਹੇ। ਉੱਧਰ ਦੂਜੇ ਪਾਸੇ ਫੌਜ ਨੇ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ ਤੇ ਨਵਾਬ ਨੇ ਲਾਹੌਰ ਵਿੱਚ ਕੈਦ ਕਰਕੇ ਸਜ਼ਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਭਾਈ ਤਾਰੂ ਸਿੰਘ ਜੀ ਦੀ ਗ੍ਰਿਫਤਾਰੀ ਦੀ ਖਬਰ ਭਾਈ ਮਹਿਤਾਬ ਸਿੰਘ ਜੀ ਨੂੰ ਮਿਲੀ ਤਾਂ ਭਾਈ ਮਹਿਤਾਬ ਸਿੰਘ ਜੀ ਨੇ ਇਉਂ ਆਪਣੇ ਮਨ ਵਿੱਚ ਵਿਚਾਰ ਕੀਤੀ ਕਿ ਭਾਈ ਤਾਰੂ ਸਿੰਘ ਜੀ ਨਾਲ ਮੇਰਾ ਵਾਅਦਾ ਸੀ ਕਿ ਆਪਾਂ ਇਕੱਠੇ ਸ਼ਹੀਦ ਹੋਵਾਂਗੇ ਤੇ ਹੁਣ ਮੈਨੂੰ ਵੀ ਸ਼ਹੀਦੀ ਦੀ ਤਿਆਰੀ ਕਰ ਲੈਣੀ ਚਾਹੀਦੀ ਹੈ। ਭਾਈ ਮਹਿਤਾਬ ਸਿੰਘ ਜੀ ਦਾ ਭਾਈ ਤਾਰੂ ਸਿੰਘ ਜੀ ਨਾਲ ਬਹੁਤ ਪਿਆਰ ਸੀ। ਫਿਰ ਭਾਈ ਮਹਿਤਾਬ ਸਿੰਘ ਜੀ ਨੇ ਆਪਣੇ ਨਾਲ ਰਹਿੰਦੇ ਸਿੰਘਾਂ ਨੂੰ ਕਿਹਾ ਕਿ ਤੁਸੀਂ ਕਿਸੇ ਹੋਰ ਜਥੇ ਵਿੱਚ ਜਾ ਕੇ ਰਲ ਜਾਓ, ਮੈਂ ਹੁਣ ਲਾਹੌਰ ਭਾਈ ਤਾਰੂ ਸਿੰਘ ਜੀ ਕੋਲ ਚੱਲਿਆ ਹਾਂ। ਇੰਨੀ ਗੱਲ ਆਖ ਕੇ ਭਾਈ ਸਾਹਿਬ ਲਾਹੌਰ ਲਈ ਰਵਾਨਾ ਹੋ ਜਾਂਦੇ ਹਨ। ਭਾਈ ਮਹਿਤਾਬ ਸਿੰਘ ਜੀ ਆਪ ਹੀ ਲਾਹੌਰ ਦੇ ਉਸ ਰਸਤੇ ਵੱਲ ਚਲੇ ਜਾਂਦੇ ਹਨ ਜਿੱਥੇ ਹਰਭਗਤ ਨਿਰੰਜਨੀਆਂ ਸਿਪਾਹੀਆਂ ਸਮੇਤ ਉਹਨਾਂ ਨੂੰ ਲੱਭ ਰਿਹਾ ਸੀ। ਮਹਿਤਾਬ ਸਿੰਘ ਨੂੰ ਦੇਖਦਿਆਂ ਹੀ ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਫਿਰ ਉਹ ਭਾਈ ਮਹਿਤਾਬ ਸਿੰਘ ਨੂੰ ਉਹਨਾਂ ਦੇ ਹੀ ਪਿੰਡ ਮੀਰਾਕੋਟ ਲੈ ਕੇ ਜਾਂਦੇ ਹਨ ਤਾਂ ਕਿ ਪਿੰਡ ਦੇ ਲੋਕਾਂ ਤੋਂ ਉਹਨਾਂ ਦੀ ਪਛਾਣ ਕਰਵਾ ਸਕਣ।
ਭਾਈ ਮਹਿਤਾਬ ਸਿੰਘ ਜੀ ਨੇ ਪਿੰਡ ਦੇ ਲੋਕਾਂ ਨੂੰ ਉਂਗਲੀ ਹਿਲਾ ਕੇ ਇਸ਼ਾਰਾ ਕੀਤਾ ਕਿ ਉਹ ਪਹਿਚਾਨਣ ਤੋਂ ਮਨ੍ਹਾ ਕਰ ਦੇਣ, ਕਿਉਂਕਿ ਜੇ ਕੋਈ ਵਿਅਕਤੀ ਇਹ ਕਹਿ ਦਿੰਦਾ ਕਿ ਮੈਂ ਜਾਣਦਾ ਹਾਂ ਇਸ ਨੂੰ, ਤਾਂ ਉਸ ਨੂੰ ਵੀ ਗ੍ਰਿਫਤਾਰ ਕਰ ਲੈਣਾ ਸੀ ਤੇ ਸਜ਼ਾ ਦੇਣੀ ਸੀ। ਸਾਰੇ ਪਿੰਡ ਨੂੰ ਹੀ ਮੁਸਲਮਾਨ ਕਰ ਦੇਣਾ ਸੀ ਕਿ ਜੇ ਤੁਸੀਂ ਇਸ ਨੂੰ ਜਾਣਦੇ ਸੀ ਤਾਂ ਇਸ ਨੂੰ ਪਹਿਲਾਂ ਕਿਉਂ ਨਹੀਂ ਫੜਾਇਆ। ਇੰਨਾ ਸਮਾਂ ਸਿਪਾਹੀ ਇਸ ਨੂੰ ਪਿੰਡ ਵਿੱਚ ਜਾ ਕੇ ਲੱਭਦੇ ਰਹੇ। ਫਿਰ ਸਿਪਾਹੀ ਭਾਈ ਮਹਿਤਾਬ ਸਿੰਘ ਨੂੰ ਲੈ ਕੇ ਨਵਾਬ ਦੇ ਕੋਲ ਚਲੇ ਜਾਂਦੇ ਹਨ। ਲਾਹੌਰ ਦੇ ਖਾਨ ਬਹਾਦਰ ਨੇ ਉਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਕਿਹਾ, ਪਰ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਉਹ ਆਪਣਾ ਧਰਮ ਕਦੀ ਵੀ ਨਹੀਂ ਛੱਡਣਗੇ। ਉਹ ਤਾਂ ਪੈਦਾ ਹੀ ਸ਼ਹੀਦ ਹੋਣ ਵਾਸਤੇ ਹੋਏ ਹਨ। ਨਵਾਬ ਨੇ ਜਾਂਦਿਆਂ ਹੀ ਹੁਕਮ ਦੇ ਦਿੱਤਾ ਕਿ ਇਸ ਨੂੰ ਭਾਈ ਤਾਰੂ ਸਿੰਘ ਜੀ ਨੂੰ ਦਿਖਾ ਕੇ ਚਰਖੜੀ ਤੇ ਚੜ੍ਹਾ ਦਿਓ। ਭਾਈ ਮਹਿਤਾਬ ਸਿੰਘ ਤਾਂ ਪਹਿਲਾਂ ਹੀ ਭਾਈ ਤਾਰੂ ਸਿੰਘ ਜੀ ਦੇ ਦਰਸ਼ਨ ਕਰਕੇ ਸ਼ਹੀਦੀ ਪਾਉਣੀ ਚਾਹੁੰਦੇ ਸੀ। ਇਹ ਖਬਰ ਸੁਣਦੇ ਸਾਰ ਉਹ ਜੈਕਾਰੇ ਬੁਲਾਉਣ ਲੱਗ ਗਏ ਤੇ ਹੱਸਦੇ ਹੱਸਦੇ ਚਰਖੜੀ ਉੱਤੇ ਚੜ੍ਹ ਗਏ। ਜਦੋਂ ਭਾਈ ਤਾਰੂ ਸਿੰਘ ਜੀ ਨੂੰ ਭਾਈ ਮਹਿਤਾਬ ਸਿੰਘ ਜੀ ਦੀ ਸ਼ਹੀਦੀ ਦੀ ਗੱਲ ਪਤਾ ਲੱਗੀ ਤਾਂ ਉਹਨਾਂ ਨੇ ਕਿਹਾ, ਮਹਿਤਾਬ ਸਿੰਘ, ਤੂੰ ਧੰਨ ਹੈ, ਧੰਨ ਹੈ, ਆਪਣਾ ਬਚਨ ਪੂਰਾ ਕਰ ਦਿੱਤਾ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਲਈ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।